ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ ਜਾਣੇ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਜਿਸ ਦਾ ਕਿ ਆਪਣਾ ਟੌਪਿਕ ਹੈ ਫੈਸਟੀਵਲਸ ਐਂਡ ਫੇਅਰਸ, ਤਿਉਹਾਰ ਅਤੇ ਮੇਲੇ। ਜਿਵੇਂ ਕਿ ਤੁਸੀਂ ਵੀਡੀਓ ਦੇ ਉੱਪਰ ਬਲੈਕ ਕਾਲੇ ਅੱਖਰਾਂ ਦੇ ਵਿੱਚ ਪੜ੍ਹ ਰਹੇ ਹੋਗੇ ਫੈਸਟੀਵਲ ਐਂਡ ਫੇਅਰਸ। ਨਾਨਕਸ਼ਾਹੀ ਕੈਲੰਡਰ ਅਨੁਸਾਰ ਜੋ ਵੀ ਆਪਣੇ ਪੰਜਾਬ ਦੇ ਵਿੱਚ ਤਿਉਹਾਰ ਅਤੇ ਮੇਲੇ ਮਨਾਏ ਜਾਂਦੇ ਹਨ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀਕੇ ਦੇ ਉਹ ਪ੍ਰਸ਼ਨ ਉੱਤਰ ਕਵਰ ਕਰਾਂਗੇ ਜੋ ਪੰਜਾਬ ਦੇ ਮੇਲੇ ਅਤੇ ਤਿਉਹਾਰਾਂ ਦੇ ਨਾਲ ਸੰਬੰਧਿਤ ਹਨ। ਸੋ ਟੋਟਲ 48 ਕੁਐਸਚਨਾਂ ਦੀ ਵੀਡੀਓ ਇਹ ਹੋਣ ਜਾਣ ਲੱਗੀ ਹੈਗੀ। ਜਿਹੜੇ ਜਿਹੜੇ ਮੇਰੇ ਵੀਰ ਮੇਰੀ ਵੀਡੀਓ ਨੂੰ ਦੇਖਦੇ ਨੇ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਿਨ੍ਹਾਂ ਤੱਕ ਪਹੁੰਚਦਾ ਹੈਗਾ, ਜੇ ਉਹਨਾਂ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰਿਓ। ਅਤੇ ਜੋ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਪਹਿਲੀ ਵਾਰ ਮੇਰੇ ਚੈਨਲ 'ਤੇ ਵਿਜ਼ਿਟ ਕਰ ਰਹੇ ਨੇਗੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਦੇਣ ਤਾਂ ਕਿ ਉਹਨਾਂ ਤੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਆਪਣੀ ਵੀਡੀਓ ਅੱਜ ਦੀ ਸਟਾਰਟ ਕਰਨ ਲੱਗੇ ਹੈਗੇ। ਬਹੁਤ ਹੀ ਇੰਟਰਸਟਿੰਗ ਹੋਣ ਜਾਣ ਲੱਗੀ ਹੈਗੀ ਇਹ ਵੀਡੀਓ, ਕਿਉਂਕਿ ਬਹੁਤ ਸੌਖੇ ਜਿਹੇ ਸਵਾਲ ਨੇ ਪੰਜਾਬ ਦੇ ਨਾਲ ਸੰਬੰਧਿਤ, ਮੇਲਿਆਂ ਦੇ ਨਾਲ, ਤਿਉਹਾਰਾਂ ਦੇ ਨਾਲ ਸੰਬੰਧਿਤ ਇਹ, ਜੋ ਕਿ ਹਰੇਕ ਮਨਾਉਂਦਾ ਗਾ ਇਹ ਤਿਉਹਾਰ। ਜੋ ਅੱਜ ਦਾ ਆਪਣਾ ਪਹਿਲਾ ਪ੍ਰਸ਼ਨ ਹੈ ਜੀ, ਪੰਜਾਬ ਦੇ ਕਿਹੜੇ ਮੇਲੇ ਵਿੱਚ ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ? ਪੰਜਾਬ ਦੇ ਕਿਹੜੇ ਮੇਲੇ ਵਿੱਚ ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ? ਆਪਸ਼ਨ ਨੇ ਜੀ ਇਸ ਦੇ: ਏ ਰੌਸ਼ਨੀ ਮੇਲਾ ਜਗਰਾਵਾਂ, ਬੀ ਜਰਗ ਦਾ ਮੇਲਾ, ਸੀ ਛਪਾਰ ਦਾ ਮੇਲਾ, ਡੀ ਗੁੱਗਾ ਨੌਮੀ ਮੇਲਾ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਨੰਬਰ ਬੀ, ਜਰਗ ਦਾ ਮੇਲਾ। ਪੰਜਾਬ ਦੇ ਕਿਹੜੇ ਮੇਲੇ ਵਿੱਚ ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ ਜੀ? ਜਰਗ ਦੇ ਮੇਲੇ ਵਿੱਚ, ਆਪਸ਼ਨ ਨੰਬਰ ਬੀ। ਬਹੁਤ ਹੀ ਸੌਖੇ ਜਿਹੇ ਪ੍ਰਸ਼ਨ ਨੇ ਜੀ। ਜਿਹੜੇ ਮੇਰੇ ਵੀਰ ਨੂੰ ਇਹ ਪ੍ਰਸ਼ਨਾਂ ਦੇ ਉੱਤਰ ਪਤਾ ਹੈਗਾ, ਉਹ ਨਾਲ ਦੀ ਨਾਲ ਪ੍ਰਸ਼ਨ ਨੂੰ ਟੈਗ ਕਰਕੇ ਵੀ ਇਹ 1 ਨੰਬਰ ਪ੍ਰਸ਼ਨ ਦਾ ਉੱਤਰ ਹੈ ਜਾਂ 2 ਨੰਬਰ ਦਾ, ਉਹ ਪ੍ਰਸ਼ਨ ਨੂੰ ਟੈਗ ਕਰਕੇ ਨਾ ਆਨਸਰ ਜ਼ਰੂਰ ਕਮੈਂਟ ਦੇ ਵਿੱਚ ਦੱਸਿਓ, ਜਿਨ੍ਹਾਂ ਦੇ ਇਹ ਪ੍ਰਸ਼ਨ ਯਾਦ ਨੇ ਜਾਂ ਜਿਨ੍ਹਾਂ ਨੂੰ ਆਉਂਦੇ ਨੇਗੇ। ਜਿਨ੍ਹਾਂ ਨੂੰ ਨਹੀਂ ਆਉਂਦੇ ਤਾਂ ਉਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣ। ਇਹ ਉਹ ਪ੍ਰਸ਼ਨ ਨੇਗੇ ਜੋ ਕਿ ਆਪਣੇ ਆਉਣ ਵਾਲੇ ਸਰਕਾਰੀ ਪੇਪਰਾਂ ਦੇ ਵਿੱਚ, ਜੋ ਵੀ ਕੋਈ ਵੀ ਸਰਕਾਰੀ ਨੌਕਰੀ ਦੀ ਤਿਆਰੀ ਕਰਦਾ ਗਾ ਵਿਦਿਆਰਥੀ, ਉਹਨਾਂ ਨੂੰ ਪੁੱਛੇ ਜਾ ਸਕਦੇ ਨੇਗੇ। ਇਹ ਪਿਛਲੇ ਪੇਪਰਾਂ ਦੇ ਵਿੱਚ ਵੀ ਇਹ ਪ੍ਰਸ਼ਨ ਪੁੱਛੇ ਜਾ ਚੁੱਕੇ ਹਨ ਸਰਕਾਰੀ ਪੇਪਰਾਂ ਦੇ ਵਿੱਚ। ਸੋ ਆਪਣਾ ਅਗਲਾ ਪ੍ਰਸ਼ਨ ਹੈ ਜੀ, ਅਗਲਾ ਆਪਣਾ ਪ੍ਰਸ਼ਨ ਹੈ ਜੀ ਨੰਬਰ 2, ਤੀਆਂ ਦਾ ਤਿਉਹਾਰ ਕਿਸ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਸੋ ਬਹੁਤ ਹੀ ਸੌਖਾ ਜਿਹਾ ਪ੍ਰਸ਼ਨ ਹੈ ਜੀ, ਬਹੁਤ ਹੀ ਸੌਖਾ ਜਿਹਾ ਇਹਦਾ ਉੱਤਰ ਹੈਗਾ। ਤੁਸੀਂ ਵੀ ਗੈਸ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਇਸ ਦਾ ਉੱਤਰ ਕੀ ਹੋਵੇਗਾ। ਸੋ ਉੱਤਰ ਮੈਂ ਤਾਂ ਦੱਸ ਹੀ ਦੇਣਾ ਵੀਡੀਓ ਦੇ ਵਿੱਚ, ਤੁਸੀਂ ਵੀ ਕੋਸ਼ਿਸ਼ ਕਰਨੀ ਜਿਨ੍ਹਾਂ ਨੂੰ ਆਉਂਦਾ ਹੈਗਾ ਉੱਤਰ ਦੇਣ ਦੀ, ਵੱਧ ਤੋਂ ਵੱਧ ਕੋਸ਼ਿਸ਼ ਕਰੋ, ਕਿਉਂਕਿ ਜੇਕਰ ਤੁਸੀਂ ਉੱਤਰ ਦਵੋਗੇ ਕਮੈਂਟਾਂ ਦੇ ਵਿੱਚ ਤਾਂ ਇਹ ਤੁਹਾਡੇ ਹੋਰ ਵੀ ਦਿਮਾਗ ਦੇ ਵਿੱਚ ਐਡ ਹੋ ਜਾਵੇਗਾ, ਤੁਹਾਡੇ ਲੰਬੇ ਸਮੇਂ ਤੱਕ ਯਾਦ ਰਹੇਗਾ। ਸੋ 2 ਨੰਬਰ ਪ੍ਰਸ਼ਨ ਦਾ ਉੱਤਰ ਹੈਗਾ ਜੀ ਆਪਸ਼ਨ ਡੀ, ਸਾਉਣ।
ਸਾਉਣ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਆਪਸ਼ਨ ਡੀ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਆਪਣਾ ਪ੍ਰਸ਼ਨ ਹੈ ਜੀ, ਜਗਰਾਉਂ ਦਾ ਮੇਲੇ ਦੀਆਂ ਲਾਈਟਾਂ ਕਿਸ ਨਾਲ ਸੰਬੰਧਿਤ ਹਨ? ਆਪਸ਼ਨ ਏ ਹਿੰਦੂ ਧਰਮ, ਬੀ ਸਿੱਖ ਧਰਮ, ਸੀ ਸੂਫੀਵਾਦ ਜਾਂ ਡੀ ਉੱਪਰ ਵਾਲਿਆਂ ਵਿੱਚੋਂ ਕੋਈ ਵੀ ਨਹੀਂ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਨੰਬਰ ਸੀ ਸੂਫੀਵਾਦ। ਜਗਰਾਉਂ ਦੇ ਮੇਲੇ ਦੀਆਂ ਲਾਈਟਾਂ ਕਿਸ ਨਾਲ ਸੰਬੰਧਿਤ ਹਨ? ਸੂਫੀਵਾਦ ਨਾਲ। ਆਪਸ਼ਨ ਨੰਬਰ ਸੀ ਇਸ ਦਾ ਸਹੀ ਆਨਸਰ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਪ੍ਰੋਫੈਸਰ ਮੋਹਨ ਸਿੰਘ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਆਪਸ਼ਨ ਨੇ ਜੀ ਏ ਚੰਡੀਗੜ੍ਹ, ਬੀ ਲੁਧਿਆਣਾ, ਸੀ ਜਲੰਧਰ, ਡੀ ਪਟਿਆਲਾ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਲੁਧਿਆਣਾ। ਪ੍ਰੋਫੈਸਰ ਮੋਹਨ ਸਿੰਘ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਲੁਧਿਆਣਾ ਵਿਖੇ ਜੀ। ਆਪਸ਼ਨ ਬੀ ਇਸ ਦਾ ਸਹੀ ਜਵਾਬ ਹੈ। ਪ੍ਰਸ਼ਨ ਨੰਬਰ 5 ਹੈਗਾ ਜੀ ਆਪਣਾ, ਹੋਲਾ ਮਹੱਲਾ ਦੇ ਤਿਉਹਾਰ ਦੀ ਸ਼ੁਰੂਆਤ ਕਿਸ ਨੇ ਕੀਤੀ? ਹੋਲਾ ਮਹੱਲਾ ਦੀ ਤਿਉਹਾਰ ਦੀ ਸ਼ੁਰੂਆਤ ਕਿਸ ਨੇ ਕੀਤੀ? Option A Guru Hargobind ji, option B Sri Guru Gobind Singh ji, option C Maharaja Ranjit Singh ji, option D Baba Banda Bahadur ji. ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਹੋਲਾ ਮਹੱਲਾ ਦੇ ਤਿਉਹਾਰ ਦੀ ਸ਼ੁਰੂਆਤ ਕਿਸ ਨੇ ਕੀਤੀ? ਬਹੁਤ ਹੀ ਸੌਖੇ ਜਿਹੇ ਪ੍ਰਸ਼ਨ ਨੇ ਜੀ ਤੇ ਸੌਖੇ ਜਿਹੇ ਇਹਨਾਂ ਦੇ ਉੱਤਰ ਨੇਗੇ। ਆਪਸ਼ਨ ਬੀ ਜੋ ਕਿ ਸਭ ਨੂੰ ਹੀ ਪਤਾ, ਹੋਲਾ ਮਹੱਲਾ ਦੀ ਸ਼ੁਰੂਆਤ ਕਿਸ ਨੇ ਕੀਤੀ? ਆਪਸ਼ਨ ਬੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਅਗਲਾ ਸਵਾਲ ਹੈ ਜੀ ਆਪਣਾ ਛੇਵਾਂ, ਲੋਹੜੀ ਆਮ ਤੌਰ 'ਤੇ ਹਰ ਸਾਲ ਮਨਾਇਆ ਜਾਂਦਾ ਹੈ 13 ਫਰਵਰੀ ਨੂੰ, 13 ਜਨਵਰੀ ਨੂੰ, 13 ਅਪ੍ਰੈਲ ਨੂੰ ਜਾਂ 13 ਮਾਰਚ ਨੂੰ। ਸੋ ਇਸ ਦਾ ਸਹੀ ਜਵਾਬ ਹੈ ਜੀ 13 ਜਨਵਰੀ ਨੂੰ। ਲੋਹੜੀ ਕਦੋਂ ਮਨਾਈ ਜਾਂਦੀ ਹੈ? 13 ਜਨਵਰੀ ਨੂੰ। ਅਗਲਾ ਸਵਾਲ ਹੈ ਜੀ ਆਪਣਾ, ਰਾਖੀ ਕਿਸ ਮਹੀਨੇ ਮਨਾਈ ਜਾਂਦੀ ਹੈ? ਆਪਸ਼ਨ ਨੇ ਜੀ ਆਪਸ਼ਨ ਏ ਚੇਤ, ਬੀ ਫੱਗਣ, ਸੀ ਮਾਘ, ਡੀ ਭਾਦੋਂ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਭਾਦੋਂ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਲੋਹੜੀ ਕਿਸ ਮਹੀਨੇ ਵਿੱਚ ਮਨਾਈ ਜਾਂਦੀ ਹੈ? ਆਪਸ਼ਨ ਨੇ ਜੀ ਏ ਚੇਤ, ਬੀ ਫੱਗਣ, ਸੀ ਮਾਘ, ਡੀ ਸਾਵਣ। ਆਪਸ਼ਨ ਨੰਬਰ ਸੀ ਇਸ ਦਾ ਸਹੀ ਜਵਾਬ ਹੈ ਜੀ ਮਾਘ ਵਿੱਚ। ਲੋਹੜੀ ਕਿਸ ਮਹੀਨੇ ਵਿੱਚ ਮਨਾਈ ਜਾਂਦੀ ਹੈ? ਆਪਸ਼ਨ ਨੰਬਰ ਸੀ ਮਾਘ ਦੇ ਵਿੱਚ। ਅਗਲਾ ਪ੍ਰਸ਼ਨ ਹੈ ਜੀ ਆਪਣਾ ਨੌਵਾਂ, ਕਿਸਾਨ ਮੇਲਾ ਪੰਜਾਬ ਵਿੱਚ ਮਨਾਇਆ ਜਾਂਦਾ ਹੈ, ਕਿੱਥੇ ਮਨਾਇਆ ਜਾਂਦਾ ਹੈ? ਲੁਧਿਆਣਾ 'ਚ, ਜਲੰਧਰ, ਅੰਮ੍ਰਿਤਸਰ ਜਾਂ ਮੁਕਤਸਰ। ਸੋ ਇਸ ਦਾ ਸਹੀ ਜਵਾਬ ਹੈ ਜੀ ਲੁਧਿਆਣਾ 'ਚ। ਕਿਸਾਨ ਮੇਲਾ ਪੰਜਾਬ ਵਿੱਚ ਮਨਾਇਆ ਜਾਂਦਾ ਹੈ, ਕਿੱਥੇ ਮਨਾਇਆ ਜਾਂਦਾ ਹੈ? ਲੁਧਿਆਣਾ ਵਿੱਚ। ਆਪਸ਼ਨ ਨੰਬਰ ਏ ਇਸ ਦਾ ਸਹੀ ਜਵਾਬ ਹੈ। ਅਗਲਾ ਪ੍ਰਸ਼ਨ ਹੈ ਜੀ ਆਪਣਾ 10ਵਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਇੱਕ ਸਾਲ ਵਿੱਚ ਕਿੰਨੀ ਵਾਰ ਕਿਸਾਨ ਮੇਲਾ ਮਨਾਇਆ ਜਾਂਦਾ ਹੈ? ਸੋ ਕਿੰਨੀ ਵਾਰ ਕਿਸਾਨ ਮੇਲਾ ਮਨਾਇਆ ਜਾਂਦਾ ਹੈ ਜੀ ਇੱਕ ਸਾਲ ਵਿੱਚ? ਆਪਸ਼ਨ ਨੇ ਜੀ ਇਸ ਦੇ 4 ਵਾਰ, 3 ਵਾਰੀ, 2 ਵਾਰ ਜਾਂ 1 ਵਾਰ। ਸੋ ਆਪਸ਼ਨ ਨੰਬਰ ਸੀ ਇਸ ਦਾ ਸਹੀ ਜਵਾਬ ਹੈ ਜੀ 2 ਵਾਰ। ਸਾਲ ਵਿੱਚ 2 ਵਾਰ ਮੇਲਾ ਮਨਾਇਆ ਜਾਂਦਾ ਹੈ, ਮਾਰਚ ਅਤੇ ਸਤੰਬਰ ਦੇ ਵਿੱਚ।
ਆਪਸ਼ਨ ਨੰਬਰ ਸੀ ਇਸ ਦਾ ਸਹੀ ਜਵਾਬ ਹੈ। ਅਗਲਾ ਪ੍ਰਸ਼ਨ ਹੈ ਜੀ ਆਪਣਾ 11ਵਾਂ, ਕਿਹੜੇ ਸ਼ਹਿਰ ਦੀ ਦੀਵਾਲੀ ਪੰਜਾਬ ਵਿੱਚ ਮਸ਼ਹੂਰ ਹੈ? ਕਿਹੜੇ ਸ਼ਹਿਰ ਦੀ ਦੀਵਾਲੀ ਪੰਜਾਬ ਵਿੱਚ ਮਸ਼ਹੂਰ ਹੈ ਜੀ? ਬਹੁਤ ਹੀ ਸੌਖੇ ਜਿਹੇ ਪ੍ਰਸ਼ਨ ਨੇ ਤੇ ਸੌਖੇ ਜਿਹੇ ਉੱਤਰ ਨੇਗੇ ਇਹਨਾਂ ਦੇ। ਤੇ ਆਪਸ਼ਨ ਨੇ ਜੀ ਇਸ ਦੇ A Ludhiana, B Firozpur, C Patiala, D Amritsar. Option D ਇਸ ਦਾ ਸਹੀ ਆਨਸਰ ਹੈ ਜੀ ਅੰਮ੍ਰਿਤਸਰ। ਕਿਹੜੇ ਸ਼ਹਿਰ ਦੀ ਦੀਵਾਲੀ ਪੰਜਾਬ ਵਿੱਚ ਮਸ਼ਹੂਰ ਹੈ? ਅੰਮ੍ਰਿਤਸਰ ਦੀ। ਆਪਸ਼ਨ ਡੀ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ 12ਵਾਂ, ਬਾਬਾ ਸੁਢਾਲ ਮੇਲਾ ਕਿੱਥੇ ਮਨਾਇਆ ਜਾਂਦਾ ਹੈ? Option A Jalandhar, B Ludhiana, C Fatehgarh Sahib, D Patiala. ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਜਲੰਧਰ। ਬਾਬਾ ਸੁਢਾਲ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਜਲੰਧਰ ਵਿੱਚ। ਆਪਸ਼ਨ ਏ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਰਾਮ ਤੀਰਥ ਮੇਲਾ ਕਿੱਥੇ ਮਨਾਇਆ ਜਾਂਦਾ ਹੈ? Option A Patiala, B Mansa, C Amritsar, D Ludhiana. ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਅੰਮ੍ਰਿਤਸਰ। ਰਾਮ ਤੀਰਥ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਅੰਮ੍ਰਿਤਸਰ ਸਾਹਿਬ। ਆਪਸ਼ਨ ਸੀ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਹਰਬੱਲਭ ਸੰਗੀਤ ਸੰਮੇਲਨ ਤਿਉਹਾਰ ਕਿਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? Option A Baba Farid, B Swami Tula girl, C Roza Sharif ਜਾਂ ਡੀ ਉੱਪਰ ਵਾਲਿਆਂ ਵਿੱਚੋਂ ਕੋਈ ਵੀ ਨਹੀਂ। ਸੋ ਇਸ ਦਾ ਸਹੀ ਜਵਾਬ ਹੈ ਜੀ ਡੀ ਉੱਪਰ ਵਾਲਿਆਂ ਵਿੱਚੋਂ ਕੋਈ ਵੀ ਨਹੀਂ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਛਪਾਰ ਦਾ ਮੇਲਾ ਕਿਸ ਜ਼ਿਲ੍ਹੇ ਵਿੱਚ ਮਨਾਇਆ ਜਾਂਦਾ ਹੈ? ਜੋ ਕਿ ਹੁਣੇ-ਹੁਣੇ ਛਪਾਰ ਦਾ ਮੇਲਾ ਚੱਲ ਵੀ ਰਿਹਾ ਹੈ, ਸਭ ਨੂੰ ਹੀ ਪਤਾ ਹੈਗਾ। ਬਹੁਤ ਸੌਖਾ ਜਿਹਾ ਪ੍ਰਸ਼ਨ ਆ। ਆਪਸ਼ਨ ਨੰਬਰ ਏ ਲੁਧਿਆਣਾ ਇਸ ਦਾ ਸਹੀ ਜਵਾਬ ਹੈ ਜੀ। ਬਾਕੀ ਦੇ ਆਪਸ਼ਨ ਤੁਹਾਡੀ ਸਕਰੀਨ ਤੇ ਨੇ, ਤੁਸੀਂ ਪੜ੍ਹ ਸਕਦੇ ਹੋ ਕਿ ਛਪਾਰ ਦਾ ਮੇਲਾ ਕਿਸ ਜ਼ਿਲ੍ਹੇ ਵਿੱਚ ਮਨਾਇਆ ਜਾਂਦਾ ਹੈ: ਲੁਧਿਆਣਾ, ਜਲੰਧਰ, ਅੰਮ੍ਰਿਤਸਰ ਜਾਂ ਸੰਗਰੂਰ। ਸੋ ਇਸ ਦਾ ਸਹੀ ਜਵਾਬ ਆ ਜੀ ਆਪਸ਼ਨ ਏ ਲੁਧਿਆਣਾ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਮੁਕਤਸਰ ਦਾ ਮੇਲਾ 40 ਮੁਕਤਿਆਂ ਦੀ ਯਾਦ ਵਿੱਚ ਕਿਸ ਮਹੀਨੇ ਮਨਾਇਆ ਜਾਂਦਾ ਹੈ? ਆਪਸ਼ਨ ਨੇ ਜੀ ਫੱਗਣ, ਬੀ ਚੇਤ, ਸੀ ਮਾਘ, ਡੀ ਭਾਦੋਂ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਮਾਘ। ਮੁਕਤਸਰ ਦਾ ਮੇਲਾ 40 ਮੁਕਤਿਆਂ ਦੀ ਯਾਦ ਵਿੱਚ ਕਿਸ ਮਹੀਨੇ ਮਨਾਇਆ ਜਾਂਦਾ ਹੈ? ਮਾਘ ਮਹੀਨੇ ਮਨਾਇਆ ਜਾਂਦਾ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਕਿਹੜੇ ਸ਼ਹਿਰ ਦੀ ਹੋਲੀ ਨੂੰ ਪੰਜਾਬ ਵਿੱਚ ਸਭ ਤੋਂ ਪ੍ਰਸਿੱਧ ਮੰਨਿਆ ਜਾਂਦਾ ਹੈ? ਆਪਸ਼ਨ ਨੇ ਜੀ A Ludhiana, B Anandpur Sahib, C Amritsar, D Sangrur. ਸੋ ਬਹੁਤ ਸੌਖਾ ਜਵਾਬ ਹੈ ਜੀ ਇਹਦਾ। ਹੋਲੀ ਨੂੰ ਪੰਜਾਬ ਵਿੱਚ ਸਭ ਤੋਂ ਪ੍ਰਸਿੱਧ ਮੰਨਿਆ ਜਾਂਦਾ ਹੈ ਆਪਸ਼ਨ ਬੀ ਅਨੰਦਪੁਰ ਸਾਹਿਬ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਪੰਜਾਬ ਵਿੱਚ ਵਿਸਾਖੀ ਮਨਾਉਣ ਦਾ ਮੁੱਖ ਕਾਰਨ ਕੀ ਹੈ? ਆਪਸ਼ਨ ਨੇ ਜੀ ਇਸ ਦੇ ਏ ਹਾੜ੍ਹੀ ਦੀਆਂ ਫਸਲਾਂ ਦੀ ਕਟਾਈ, ਬੀ ਸਾਉਣੀ ਦੀਆਂ ਫਸਲਾਂ ਦੀ ਕਟਾਈ, ਸੀ ਫਸਲਾਂ ਦੀ ਕਟਾਈ, ਡੀ ਅਨੰਦਪੁਰ ਸਾਹਿਬ ਦੀ ਫਾਊਂਡੇਸ਼ਨ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਹਾੜ੍ਹੀ ਦੀਆਂ ਫਸਲਾਂ ਦੀ ਕਟਾਈ।
ਅਗਲਾ ਪ੍ਰਸ਼ਨ ਹੈ ਜੀ ਆਪਣਾ 20ਵਾਂ, ਹੋਲਾ ਮਹੱਲਾ ਪੰਜਾਬ ਦੇ ਕਿਸ ਸ਼ਹਿਰ ਵਿੱਚ ਸਭ ਤੋਂ ਮਸ਼ਹੂਰ ਹੈ? ਆਪਸ਼ਨ ਨੇ ਜੀ A Anandpur Sahib, B Amritsar, C Kartarpur Sahib, D Goindwal Sahib. So option number A Anandpur Sahib ਸਹੀ ਜਵਾਬ ਹੈ ਜੀ। ਹੋਲਾ ਮਹੱਲਾ ਪੰਜਾਬ ਦੇ ਕਿਸ ਸ਼ਹਿਰ ਵਿੱਚ ਸਭ ਤੋਂ ਮਸ਼ਹੂਰ ਹੈ? ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਸਭ ਤੋਂ ਵੱਧ ਮਸ਼ਹੂਰ ਹੈ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਜਰਗ ਮੇਲਾ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਲਗਾਇਆ ਜਾਂਦਾ ਹੈ? Option A Ludhiana, B Jalandhar, C Amritsar, D Sangrur. ਸੋ ਸਹੀ ਜਵਾਬ ਹੈ ਜੀ ਲੁਧਿਆਣੇ ਵਿੱਚ। ਜਰਗ ਮੇਲਾ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਲਗਾਇਆ ਜਾਂਦਾ ਹੈ? ਲੁਧਿਆਣੇ ਵਿੱਚ। ਆਪਸ਼ਨ ਨੰਬਰ ਏ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਬਸੰਤ ਪੰਚਮੀ ਕਿਸ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਆਪਸ਼ਨ ਏ ਫੱਗਣ, ਬੀ ਭਾਦੋਂ, ਸੀ ਮਾਘ, ਡੀ ਚੇਤ। ਸੋ ਇਸ ਦਾ ਸਹੀ ਜਵਾਬ ਹੈ ਜੀ ਮਾਘ ਵਿੱਚ। ਬਸੰਤ ਪੰਚਮੀ ਕਿਸ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਮਾਘ ਦੇ ਵਿੱਚ। ਆਪਸ਼ਨ ਨੰਬਰ ਸੀ ਇਸ ਦਾ ਸਹੀ ਜਵਾਬ ਹੈ ਜੀ। ਸੋ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਜੀ, ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲ ਰਿਹਾ ਹੈਗਾ ਜਾਂ ਤੁਹਾਨੂੰ ਮੇਰੇ ਪ੍ਰਸ਼ਨ ਵਧੀਆ ਲੱਗ ਰਹੇ ਹੈਗੇ, ਟੌਪਿਕ ਵਧੀਆ ਲੱਗ ਰਿਹਾ ਹੈਗਾ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਨਾਲ ਦੀ ਨਾਲ ਪ੍ਰਸ਼ਨਾਂ ਦੇ ਉੱਤਰ ਦਿਆ ਕਰੋ ਨਾਲ ਦੀ ਨਾਲ ਤੁਸੀਂ ਵੀ। ਬਹੁਤ ਸੌਖੇ ਪ੍ਰਸ਼ਨ ਨੇ ਤੇ ਸੌਖੇ ਜਿਹੇ ਉੱਤਰ ਨੇਗੇ ਆਪਣੇ, ਆਮ ਜਿਹੇ ਨੇਗੇ ਇਹ। ਆਪਾਂ ਹਰ ਸਾਲ ਆਪਾਂ ਇਹ ਤਿਉਹਾਰ ਮਨਾਉਂਦੇ ਰਹਿੰਦੇ ਹੈਗੇ, ਸਭ ਨੂੰ ਹੀ ਪਤਾ ਇਹਨਾਂ ਤਿਉਹਾਰਾਂ ਬਾਰੇ, ਮੇਲਿਆਂ ਬਾਰੇ। ਸੋ ਤੁਸੀਂ ਆਨਸਰ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਕਿਸ ਜ਼ਿਲ੍ਹੇ ਵਿੱਚ ਲਾਈਟਾਂ ਦਾ ਮੇਲਾ ਮਨਾਇਆ ਜਾਂਦਾ ਹੈ? Option A Ludhiana, B Amritsar, C Jalandhar, D Sangrur. ਸੋ ਸਹੀ ਜਵਾਬ ਹੈ ਜੀ ਆਪਸ਼ਨ ਏ ਲੁਧਿਆਣਾ। ਕਿਸ ਜ਼ਿਲ੍ਹੇ ਵਿੱਚ ਲਾਈਟਾਂ ਦਾ ਮੇਲਾ ਮਨਾਇਆ ਜਾਂਦਾ ਹੈ? ਲੁਧਿਆਣਾ ਜ਼ਿਲ੍ਹੇ ਵਿੱਚ। ਆਪਸ਼ਨ ਏ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਨਿਮਨਲਿਖਤ ਵਿੱਚੋਂ ਕਿਹੜੇ ਸ਼ਹਿਰ ਨੂੰ ਪਿਆਰ ਦੀ ਧਰਤੀ ਵਜੋਂ ਜਾਣਿਆ ਜਾਂਦਾ ਹੈ? Option A Pakpattan, B Patiala, C Dera Ghazi Khan, D Jhang. Option number D ਇਸ ਦਾ ਸਹੀ ਜਵਾਬ ਹੈ ਜੀ ਜੰਗ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਗਦਰੀ ਬਾਬਿਆਂ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? Option A Ludhiana, B Firozpur, C Jalandhar, D Qila Raipur. ਸੋ ਇਸ ਦਾ ਸਹੀ ਜਵਾਬ ਹੈ ਜੀ ਜਲੰਧਰ। ਆਪਸ਼ਨ ਸੀ ਇਸ ਦਾ ਸਹੀ ਜਵਾਬ ਹੈ। ਗਦਰੀ ਬਾਬਿਆਂ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਜਲੰਧਰ ਵਿੱਚ। Option number C right answer ਹੈ ਜੀ ਇਸ ਦਾ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਕਿਹੜਾ ਮੇਲਾ ਸਿੱਖ ਧਰਮ ਨਾਲ ਜੁੜਿਆ ਹੈ? ਸੋ ਆਪਸ਼ਨ ਤੁਹਾਡੀ ਸਕਰੀਨ ਤੇ ਨੇਗੇ, ਏ ਜਗਰਾਉਂ ਦਾ ਮੇਲਾ, ਬੀ ਜਰਗ ਦਾ ਮੇਲਾ, ਸੀ ਛਪਾਰ ਦਾ ਮੇਲਾ, ਡੀ ਮੁਕਤਸਰ ਦਾ ਮੇਲਾ। ਸੋ ਇਹਦਾ ਸਹੀ ਜਵਾਬ ਹੈ ਜੀ ਆਪਸ਼ਨ ਨੰਬਰ ਡੀ ਮੁਕਤਸਰ ਦਾ ਮੇਲਾ, ਜਿਹਨੂੰ ਕਿ ਆਪਾਂ ਮਾਘੀ ਦਾ ਮੇਲਾ ਵੀ ਕਹਿੰਦੇ ਹਾਂ, ਜਾਂ ਇਹ ਮਾਘ ਮਹੀਨੇ ਵਿੱਚ ਆਉਂਦਾ ਹੈਗਾ। ਇਹ ਮੇਲਾ ਜੋ ਮੁਕਤਸਰ ਦਾ ਮੇਲਾ ਹੈਗਾ, ਜੋ ਸਿੱਖ ਧਰਮ ਨਾਲ ਜੁੜਿਆ ਹੈਗਾ, ਇਹ ਮਾਘ ਮਹੀਨੇ ਵਿੱਚ ਆਉਂਦਾ ਹੈਗਾ। ਸੋ ਡੀ ਇਸ ਦਾ ਸਹੀ ਜਵਾਬ ਹੈ ਜੀ ਮੁਕਤਸਰ ਦਾ ਮੇਲਾ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਕਿਸ ਫਕੀਰ ਦੀ ਦਰਗਾਹ ਵਿੱਚ ਰੌਸ਼ਨੀ ਮੇਲਾ ਮਨਾਇਆ ਜਾਂਦਾ ਹੈ? Option A Baba Farid, B Hazrat Mohkam Uddin, C Nizamuddin Auliya, D Pir Muhammad Shah. ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਹਜ਼ਰਤ ਮੋਹਕਮ ਉদ্ਦੀਨ।
ਕਿਸ ਫਕੀਰ ਦੀ ਦਰਗਾਹ ਵਿੱਚ ਰੌਸ਼ਨੀ ਮੇਲਾ ਮਨਾਇਆ ਜਾਂਦਾ ਹੈ? ਹਜ਼ਰਤ ਮੁਹਕਮ ਉਦ ਦੀਨ। ਆਪਸ਼ਨ ਨੰਬਰ ਬੀ ਇਸ ਦਾ ਸਹੀ ਜਵਾਬ ਹੈ ਜੀ। ਪ੍ਰਸ਼ਨ ਨੰਬਰ 28 ਆਪਣਾ, ਝੂਟੇ ਕਿਸ ਤਿਉਹਾਰ ਦਾ ਪ੍ਰਤੀਕ ਹਨ? ਏ ਲਾਈਟਾਂ ਦਾ ਮੇਲਾ, ਬੀ ਤੀਆਂ ਦਾ, ਸੀ ਵਿਸਾਖੀ, ਡੀ ਮਾਘੀ। ਬਹੁਤ ਹੀ ਸੌਖਾ ਪ੍ਰਸ਼ਨ ਹੈ ਜੀ ਤੇ ਸੌਖਾ ਜਿਹਾ ਉੱਤਰ ਹੈਗਾ, ਸਭ ਨੂੰ ਹੀ ਪਤਾ, ਤੀਆਂ ਦਾ ਤਿਉਹਾਰ। ਝੂਟੇ ਕਿਸ ਤਿਉਹਾਰ ਦਾ ਪ੍ਰਤੀਕ ਨੇ? ਤੀਆਂ ਦਾ ਤਿਉਹਾਰ ਦਾ। ਆਪਸ਼ਨ ਨੰਬਰ ਬੀ ਇਸ ਦਾ ਸਹੀ ਜਵਾਬ ਹੈ ਜੀ। ਸੋ ਅਗਲਾ ਪ੍ਰਸ਼ਨ ਹੈ ਜੀ, ਛਪਾਰ ਦਾ ਮੇਲਾ ਕਿਸ ਦੀ ਸਮਾਧ ਤੇ ਲੱਗਦਾ ਹੈ? ਆਪਸ਼ਨ ਨੇ ਜੀ ਏ ਗੁੱਗਾ ਪੀਰ, ਬੀ ਬਾਬਾ ਫਰੀਦ, ਸੀ ਨਿਜ਼ਾਮ ਉদ্দিਨ ਔਲੀਆ, ਡੀ ਪੀਰ ਮੁਹੰਮਦ ਸ਼ਾਹ। ਆਪਸ਼ਨ ਨੰਬਰ ਏ ਗੁੱਗਾ ਪੀਰ। ਛਪਾਰ ਦਾ ਮੇਲਾ ਕਿਸ ਦੀ ਸਮਾਧ ਤੇ ਲੱਗਦਾ ਹੈ? ਆਪਸ਼ਨ ਨੰਬਰ ਏ ਗੁੱਗਾ ਪੀਰ ਇਸ ਦਾ ਸਹੀ ਜਵਾਬ ਹੈ ਜੀ। ਗੁੱਗਾ ਪੀਰ ਦੀ ਸਮਾਧ ਤੇ ਛਪਾਰ ਦਾ ਮੇਲਾ ਲੱਗਦਾ ਹੈ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਨਾਨਕਸ਼ਾਹੀ ਕੈਲੰਡਰ ਅਨੁਸਾਰ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਹੈ? ਆਪਸ਼ਨ ਨੇ ਜੀ ਏ ਚੇਤ, ਬੀ ਵਿਸਾਖ, ਸੀ ਮਾਘ, ਡੀ ਕੱਤਾ। ਆਪਸ਼ਨ ਨੰਬਰ ਏ ਇਸ ਦਾ ਸਹੀ ਜਵਾਬ ਹੈ ਜੀ ਚੇਤ। ਨਾਨਕਸ਼ਾਹੀ ਕੈਲੰਡਰ ਅਨੁਸਾਰ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ ਹੈ? ਚੇਤ ਤੋਂ। ਆਪਸ਼ਨ ਨੰਬਰ ਏ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਪੰਜਾਬ ਵਿੱਚ ਮਿੰਨੀ ਓਲੰਪਿਕਸ ਕਿੱਥੇ ਆਯੋਜਿਤ ਕੀਤੇ ਜਾਂਦੇ ਹਨ? Option A Patiala, B Ludhiana, C Jalandhar, D Anandpur Sahib. ਸੋ ਸਹੀ ਜਵਾਬ ਹੈ ਜੀ ਲੁਧਿਆਣਾ ਵਿੱਚ। ਪੰਜਾਬ ਵਿੱਚ ਮਿੰਨੀ ਓਲੰਪਿਕਸ ਕਿੱਥੇ ਆਯੋਜਿਤ ਕੀਤੇ ਜਾਂਦੇ ਹਨ? ਲੁਧਿਆਣਾ ਵਿੱਚ। ਆਪਸ਼ਨ ਨੰਬਰ ਬੀ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਨਾਨਕਸ਼ਾਹੀ ਕੈਲੰਡਰ ਵਿੱਚ ਸਾਲ ਦਾ ਆਖਰੀ ਮਹੀਨਾ ਕਿਹੜਾ ਹੈ? ਆਪਸ਼ਨ ਨੇ ਜੀ ਏ ਚੇਤ, ਬੀ ਕੱਤਾ, ਸੀ ਵਿਸਾਖ, ਡੀ ਫੱਗਣ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਨੰਬਰ ਡੀ ਫੱਗਣ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਪੰਜਾਬ ਵਿੱਚ ਨਾਨਕਸ਼ਾਹੀ ਕੈਲੰਡਰ ਕਿਸ ਸਾਲ ਲਾਗੂ ਕੀਤਾ ਗਿਆ? ਆਪਸ਼ਨ ਨੇ ਜੀ 1469, ਬੀ 1708, ਸੀ 1716, ਡੀ 2003। ਸੋ ਸਹੀ ਜਵਾਬ ਹੈ ਜੀ 2003। ਆਪਸ਼ਨ ਨੰਬਰ ਡੀ ਇਸ ਦਾ ਸਹੀ ਜਵਾਬ ਹੈ ਜੀ। ਕਦੋਂ ਲਾਗੂ ਕੀਤਾ ਗਿਆ? 2003 ਦੇ ਵਿੱਚ। ਨਾਨਕਸ਼ਾਹੀ ਕੈਲੰਡਰ ਵਿੱਚ ਲੀਪ ਦਾ ਦਿਨ ਕਿਸ ਮਹੀਨੇ ਵਿੱਚ ਜੋੜਿਆ ਜਾਂਦਾ ਹੈ? ਆਪਸ਼ਨ ਨੇ ਜੀ ਏ ਚੇਤ, ਬੀ ਕੱਤਾ, ਸੀ ਵਿਸਾਖ, ਡੀ ਫੱਗਣ। ਸੋ ਸਹੀ ਜਵਾਬ ਹੈ ਜੀ ਇਸ ਦਾ ਆਪਸ਼ਨ ਨੰਬਰ ਡੀ ਫੱਗਣ। ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਵਿੱਚ ਪੇਂਡੂ ਓਲੰਪਿਕ ਖੇਡਾਂ ਕਿੱਥੇ ਆਯੋਜਿਤ ਕੀਤੀਆਂ ਜਾਂਦੀਆਂ ਹਨ? Option A Jalandhar, B Hoshiarpur, C Qila Raipur, D Rai Bhoi the Talwandi. So option ਸੀ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਹੁਤ ਮਸ਼ਹੂਰ ਨੇ ਜੀ। ਕਿਲ੍ਹਾ ਰਾਏਪੁਰ ਦੀਆਂ ਖੇਡਾਂ, ਪੰਜਾਬ ਵਿੱਚ ਪੇਂਡੂ ਓਲੰਪਿਕ ਖੇਡਾਂ, ਆਪਸ਼ਨ ਨੰਬਰ ਸੀ ਕਿਲ੍ਹਾ ਰਾਏਪੁਰ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਕਿਸ ਤਿਉਹਾਰ ਵਿੱਚ ਸੱਪ ਦੀ ਪੂਜਾ ਕੀਤੀ ਜਾਂਦੀ ਹੈ? ਆਪਸ਼ਨ ਏ ਛਪਾਰ ਦਾ ਮੇਲਾ, ਬੀ ਰੋਜ਼ਾ ਸ਼ਰੀਫ ਮੇਲਾ, ਸੀ ਜਰਗ ਦਾ ਮੇਲਾ, ਡੀ ਰੌਸ਼ਨੀ ਮੇਲਾ। ਸੋ ਸਹੀ ਜਵਾਬ ਹੈ ਜੀ ਛਪਾਰ ਦਾ ਮੇਲਾ, ਜਿੱਥੇ ਕਿ ਸੱਪ ਦੀ ਪੂਜਾ ਕੀਤੀ ਜਾਂਦੀ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਜਵਾਬ ਹੈ ਜੀ। ਗੁਰਪੁਰਬ ਕਦੋਂ ਮਨਾਇਆ ਜਾਂਦਾ ਹੈ? ਆਪਸ਼ਨ ਏ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜਾਂ ਆਪਸ਼ਨ ਡੀ ਇਹ ਸਾਰੇ। ਸੋ ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਇਹ ਸਾਰੇ।
ਅਗਲਾ ਪ੍ਰਸ਼ਨ ਹੈ ਜੀ ਆਪਣਾ, ਜੋਗੀ ਪੀਰ ਮੇਲਾ ਕਿੱਥੇ ਲਗਾਇਆ ਜਾਂਦਾ ਹੈ? Option A Bathinda, B Patiala, C Sunam, D Jalandhar. ਸੋ ਸਹੀ ਜਵਾਬ ਹੈ ਜੀ ਆਪਸ਼ਨ ਏ ਬਠਿੰਡਾ। ਜੋਗੀ ਪੀਰ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਬਠਿੰਡਾ ਵਿੱਚ। ਆਪਸ਼ਨ ਏ ਇਸ ਦਾ ਸਹੀ ਜਵਾਬ ਹੈ ਜੀ। ਇੱਕ ਕਥਾ ਦੇ ਅਨੁਸਾਰ ਗੁੱਗਾ ਮਾੜੀ ਮੇਲੇ ਵਿੱਚ ਗੁੱਗਾ ਕੌਣ ਸੀ? ਆਪਸ਼ਨ ਏ ਕਵੀ, ਬੀ ਵਾਰੀਅਰ ਕਿੰਗ, ਸੀ ਸੂਫੀ ਸੰਤ, ਡੀ ਗਾਇਕ। ਸਹੀ ਜਵਾਬ ਹੈ ਜੀ ਵਾਰੀਅਰ ਕਿੰਗ। ਆਪਸ਼ਨ ਬੀ ਇਸ ਦਾ ਸਹੀ ਜਵਾਬ ਹੈ। ਗੁੱਗਾ ਮਾੜੀ ਮੇਲੇ ਵਿੱਚ ਗੁੱਗਾ ਕੌਣ ਸੀ? Warrior king. Rajni ਦੇਵੀ ਮੰਦਰ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? Option A Amritsar, B Jalandhar, C Hoshiarpur, D Kapurthala. ਸੋ ਸਹੀ ਜਵਾਬ ਹੈ ਜੀ ਹੁਸ਼ਿਆਰਪੁਰ, ਆਪਸ਼ਨ ਸੀ। ਰਜਨੀ ਦੇਵੀ ਮੰਦਰ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਹੈ? ਹੁਸ਼ਿਆਰਪੁਰ ਵਿੱਚ। ਆਪਸ਼ਨ ਸੀ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਹੋਲਾ ਮਹੱਲਾ ਦੇ ਆਖਰੀ ਦਿਨ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਲੰਮਾ ਜਲੂਸ ਕਿੱਥੇ ਸ਼ੁਰੂ ਹੋਇਆ ਹੈ? Option A Akal Takht, B Takht Kesgarh Sahib, C Takht Sri Damdama Sahib, D Takht Patna Sahib. ਸੋ ਸਹੀ ਜਵਾਬ ਹੈ ਜੀ ਆਪਸ਼ਨ ਬੀ ਤਖਤ ਕੇਸਗੜ੍ਹ ਸਾਹਿਬ। ਅਗਲਾ ਪ੍ਰਸ਼ਨ ਹੈ ਜੀ, ਵਿਸਾਖੀ ਦਾ ਤਿਉਹਾਰ ਕਦੋਂ ਸ਼ੁਰੂ ਹੋਇਆ? ਆਪਸ਼ਨ ਨੇ ਜੀ 1699, ਬੀ 1469, ਸੀ 1799, ਡੀ 1539। ਸੋ ਵਿਸਾਖੀ ਦਾ ਤਿਉਹਾਰ ਕਦੋਂ ਸ਼ੁਰੂ ਹੋਇਆ? 1699 ਜੀ। ਆਪਸ਼ਨ ਏ ਇਸ ਦਾ ਸਹੀ ਜਵਾਬ ਹੈ। ਅਗਲਾ ਪ੍ਰਸ਼ਨ ਹੈ ਜੀ, ਹਾਲ ਹੀ ਵਿੱਚ ਸ਼ਹੀਦੀ ਜੋੜ ਮੇਲੇ ਦਾ ਨਾਮ ਬਦਲਿਆ ਗਿਆ ਹੈ, ਇਸ ਦਾ ਨਵਾਂ ਨਾਮ ਕੀ ਹੈ? ਜਾਂ ਆਪਾਂ ਕਹਿ ਲਈਏ ਹੁਣੇ-ਹੁਣੇ ਸ਼ਹੀਦੀ ਜੋੜ ਮੇਲੇ ਦਾ ਨਾਮ ਬਦਲਿਆ ਗਿਆ ਹੈ, ਇਸ ਦਾ ਨਵਾਂ ਨਾਮ ਕੀ ਹੈ? ਆਪਸ਼ਨ ਹੈ ਜੀ ਇਸ ਦੇ ਸ਼ਹੀਦੀ ਰੰਗਮੰਚ, ਜੋੜ ਸਭਾ ਜਾਂ ਸ਼ਹੀਦੀ ਸਭਾ ਜਾਂ ਉੱਪਰ ਵਾਲਿਆਂ ਵਿੱਚੋਂ ਕੋਈ ਵੀ ਨਹੀਂ। ਸੋ ਇਸ ਦਾ ਸਹੀ ਜਵਾਬ ਹੈ ਜੀ ਸ਼ਹੀਦੀ ਸਭਾ। ਸ਼ਹੀਦੀ ਜੋੜ ਮੇਲੇ ਦਾ ਨਾਮ ਬਦਲ ਕੇ ਕੀ ਰੱਖਿਆ ਗਿਆ? ਸ਼ਹੀਦੀ ਸਭਾ। ਆਪਸ਼ਨ ਸੀ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਹਰਬੱਲਭ ਸੰਗੀਤ ਮੇਲਾ ਕਿਸ ਮੰਦਰ ਵਿੱਚ ਆਯੋਜਿਤ ਕੀਤਾ ਜਾਂਦਾ ਹੈ? ਆਪਸ਼ਨ ਨੇ ਜੀ ਏ ਰਜਨੀ ਦੇਵੀ ਮੰਦਰ, ਬੀ ਦੇਵੀ ਤਾਲਬ ਮੰਦਰ, ਸੀ ਮੁਕਤੇਸ਼ਵਰ ਮੰਦਰ ਜਾਂ ਡੀ ਉੱਪਰ ਵਾਲਿਆਂ ਵਿੱਚੋਂ ਕੋਈ ਵੀ ਨਹੀਂ। ਸਹੀ ਜਵਾਬ ਹੈ ਜੀ ਇਹਦਾ ਬੀ ਦੇਵੀ ਤਾਲਬ ਮੰਦਰ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਪੰਜਾਬ ਵਿੱਚ ਨਾਨਕਸਰ ਦਾ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਆਪਸ਼ਨ ਨੇ ਜੀ ਏ ਜਗਰਾਉਂ, ਬੀ ਕਲੇਰਾਂ, ਸੀ ਕਿਲ੍ਹਾ ਰਾਏਪੁਰ, ਡੀ ਖਟਕੜ ਕਲਾਂ। ਸੋ ਸਹੀ ਜਵਾਬ ਹੈ ਜੀ ਇਸ ਦਾ ਕਲੇਰਾਂ। ਪੰਜਾਬ ਵਿੱਚ ਨਾਨਕਸਰ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਕਲੇਰਾਂ। ਆਪਸ਼ਨ ਬੀ ਇਸ ਦਾ ਸਹੀ ਜਵਾਬ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਪੰਜਾਬ ਵਿੱਚ ਭਾਈ ਮਨੀ ਸਿੰਘ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਆਪਸ਼ਨ ਨੇ ਜੀ ਏ ਲੁਧਿਆਣਾ, ਬੀ ਅੰਮ੍ਰਿਤਸਰ, ਸੀ ਨਵਾਂਸ਼ਹਿਰ, ਡੀ ਸੰਗਰੂਰ। ਸੋ ਸਹੀ ਜਵਾਬ ਹੈ ਜੀ ਭਾਈ ਮਨੀ ਸਿੰਘ ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਸੰਗਰੂਰ ਵਿੱਚ। ਆਪਸ਼ਨ ਡੀ ਇਸ ਦਾ ਸਹੀ ਜਵਾਬ ਹੈ ਜੀ।